ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਤੇ ਜਿਸ ਤੋਂ ਬਾਅਦ ਦੱਸੇ ਕਿ ਕਈ ਪਿੰਡਾਂ ਦੇ ਵਿੱਚ ਅਲਰਟ ਜਾਰੀ ਹੋ ਚੁੱਕਾ ਹੈ। ਤਾਂ ਇੱਥੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਰਾਵੀ ਦਰਿਆ ਦੇ ਵਿੱਚ 2,70,000 ਕਿਊਸਿਕ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਕਈ ਪਿੰਡਾਂ ਨੂੰ High Alert ਜਾਰੀ ਕਰ ਦਿੱਤਾ ਗਿਆ। ਇੱਥੇ ਲੋਕਾਂ ਨੂੰ ਚਿਤਾਵਨੀ ਦਿੱਤੀ ਗਈ ਹੈ ਕਿ ਨਦੀ ਨਾਲਿਆਂ ਤੋਂ, ਖਾਸ ਕਰਕੇ ਰਾਵੀ ਦਰਿਆ ਤੋਂ ਜੋ ਹੈ ਦੂਰ ਰਿਹਾ ਜਾਵੇ। ਤਾਂ ਇੱਥੇ ਦੱਸੇ ਕਿ ਕਈ ਪਿੰਡਾਂ ਦਾ ਸੰਪਰਕ ਜੋ ਹੈ ਟੁੱਟ ਚੁੱਕਿਆ ਹੈ। ਗੁਰਦਾਸਪੁਰ ਦੇ ਨਾਲ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਵਿੱਚ High Alert ਜਾਰੀ ਕਰ ਦਿੱਤਾ ਗਿਆ ਹੈ। ਇਹ ਤਾਜ਼ਾ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਗੁਰਦਾਸਪੁਰ ਦੀਆਂ, ਜਿੱਥੇ ਕਿ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜੋ ਹੈ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਪਾਣੀ ਦਾ ਵਹਾਅ ਤੁਸੀਂ ਵੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿੰਨਾ ਜ਼ਿਆਦਾ ਤੇਜ਼ ਨਜ਼ਰ ਆ ਰਿਹਾ ਹੈ। ਤਾਂ ਇੱਥੇ ਜੋ ਹੈ ਹੁਣ ਲੋਕਾਂ ਦੇ ਲਈ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਜਾਂ ਕਹਿ ਲਈਏ ਕਿ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਕਿ ਦਰਿਆ ਦੇ ਕੰਢੇ ਤੇ ਨਾ ਜਾਇਆ ਜਾਵੇ ਤੇ ਦਰਿਆ ਦੇ ਕੰਢੇ ਤੇ ਜਿੰਨੇ ਵੀ ਗੁੱਜਰ ਭਾਈਚਾਰੇ ਵੀ ਰਹਿ ਰਹੇ ਨੇ ਤੇ ਉਹ ਵੀ ਜੋ ਹੈ ਉਹਨਾਂ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਤੁਸੀਂ ਜਲਦ ਤੋਂ ਜਲਦ ਜੋ ਹੈ ਉਸ ਇਲਾਕੇ ਨੂੰ ਖਾਲੀ ਕਰ ਦਿਓ। ਤੇ ਇੱਥੋਂ ਤੱਕ ਕਿ ਪਿੰਡਾਂ ਦੇ ਵਿੱਚ ਜੋ ਹੈ ਅਨਾਉਂਸਮੈਂਟ ਵੀ ਕਰਵਾਈ ਜਾ ਰਹੀ ਹੈ। ਜਿਹੜੇ ਸਰਪੰਚ ਨੇ ਪਿੰਡਾਂ ਦੇ, ਉਹਨਾਂ ਨੂੰ ਜੋ ਹੈ ਇਹ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਇਹ ਅਨਾਉਂਸਮੈਂਟ ਕਰਵਾਓ, ਲੋਕਾਂ ਨੂੰ ਚੇਤਾਵਨੀ ਦੇ ਦਿਓ ਕਿ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ ਤੇ ਸਾਵਧਾਨ ਹੋ ਜਾਣ, ਕਿਉਂਕਿ ਕਿਸੇ ਵੀ ਵੇਲੇ ਜੋ ਹੈ ਪਿੰਡਾਂ ਵੱਲ ਨੂੰ ਪਾਣੀ ਆ ਸਕਦਾ ਹੈ। ਤਾਂ ਪਹਿਲਾਂ ਹੀ ਦੱਸੇ ਕਿ ਜੋ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ ਤੇ ਇਹ ਪਿੰਡ ਵੀ ਗੁਰਦਾਸਪੁਰ ਦੇ ਨਾਲ ਹੀ ਲੱਗਦੇ ਨੇ। ਗੁਰਦਾਸਪੁਰ ਦੇ ਬਹੁਤੇ ਪਿੰਡਾਂ ਦਾ ਇਹੀ ਹਾਲ ਹੋਇਆ ਪਿਆ ਹੈ, ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਭਰ ਗਿਆ ਹੈ। ਤੇ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਰਾਵੀ ਪਾਰਲੇ ਪਾਸੇ ਜਿਹੜੇ ਪਿੰਡ ਸੀਗੇ, ਦੱਸਿਆ ਜਾ ਰਿਹਾ ਕਿ 7 ਪਿੰਡਾਂ ਦਾ ਜੋ ਹੈ ਇੱਥੇ ਸੰਪਰਕ ਟੁੱਟ ਚੁੱਕਿਆ ਹੈ ਤੇ ਜਿਸ ਤੋਂ ਬਾਅਦ ਹੁਣ ਇੱਧਰ ਜਿਹੜਾ ਰਾਵੀ ਦਰਿਆ ਦੇ ਜਿਹੜੇ ਬਾਹਰਲੇ ਪਾਸੇ ਪਿੰਡ ਨੇ ਉਹਨਾਂ ਦੇ ਲਈ ਜੋ ਹੈ ਹੁਣ ਅਲਰਟ ਦੇ ਦਿੱਤਾ ਗਿਆ ਹੈ ਕਿ ਇੱਥੇ ਜੋ ਹੈ ਸਰਪੰਚ ਨੇ ਜਿਹੜੇ ਪਿੰਡ ਦੇ ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕਰਵਾ ਦਿੱਤੀ ਜਾਵੇ ਕਿ ਪਿੰਡ ਦੇ ਵਿੱਚ ਕਿਸੇ ਵੀ ਵੇਲੇ ਜੋ ਹੈ ਹਾਲਾਤ ਵਿਗੜ ਸਕਦੇ ਨੇ, ਸਿਚੁਏਸ਼ਨ ਜੋ ਹੈ ਉਹ ਕੰਟਰੋਲ ਤੋਂ ਬਾਹਰ ਹੋ ਸਕਦੀ ਹੈ, ਇਸ ਲਈ ਲੋਕ ਜੋ ਹੈ ਬਿਲਕੁਲ ਸਾਵਧਾਨ ਹੋ ਜਾਣ, ਇਹ ਜਿਹੜੀ ਹੈ ਇੱਥੇ ਸਲਾਹ ਦਿੱਤੀ ਜਾ ਰਹੀ ਹੈ। ਸੋ ਇਹ ਦੱਸੇ ਕਿ ਗੁਰਦਾਸਪੁਰ ਤੋਂ ਪਿੰਡਾਂ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੇਹੱਦ ਹੀ ਜ਼ਿਆਦਾ ਖੌਫਨਾਕ ਇਹ ਤਸਵੀਰਾਂ ਨੇ, ਜਿੱਥੇ ਰਾਵੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜੋ ਹੈ ਹੋ ਚੁੱਕਿਆ ਹੈ ਤੇ ਪਾਣੀ ਦਾ ਪੱਧਰ ਜੋ ਹੈ ਵੱਧਦਾ ਜਾ ਰਿਹਾ ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਪਿੰਡਾਂ ਦੇ ਵਿੱਚ High Alert ਜੋ ਉਹ ਜਾਰੀ ਹੋ ਗਿਆ ਹੈ। ਸਰਪੰਚਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਸਾਵਧਾਨ ਕੀਤਾ ਜਾਵੇ, ਲੋਕਾਂ ਨੂੰ ਜਿਹੜਾ ਹੈ ਇਹ ਪਹਿਲਾਂ ਹੀ ਇਤਲਾਹ ਕਰ ਦਿੱਤਾ ਜਾਵੇ ਕਿ ਪਾਣੀ ਜੋ ਹੈ ਉਹ ਪਿੰਡਾਂ ਦੇ ਵਿੱਚ ਵੜ ਸਕਦਾ ਹੈ, ਕਿਉਂਕਿ ਹੁਣ ਬਹੁਤ ਜ਼ਿਆਦਾ ਜੋ ਹੈ ਮੀਂਹ ਪੈਣ ਤੋਂ ਬਾਅਦ ਜਿਹੜਾ ਰਾਵੀ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ ਤੇ ਹੁਣ ਉਹ ਪਾਣੀ ਜੋ ਹੈ ਪਿੰਡਾਂ ਵੱਲ ਨੂੰ ਆ ਸਕਦਾ ਹੈ, ਪਿੰਡਾਂ ਦੇ ਵਿੱਚ ਵੀ ਵੜ ਸਕਦਾ ਹੈ। ਸੋ ਮੌਕੇ ਤੇ ਦੱਸੇ ਕਿ ਕਈ ਲੋਕ ਵੀ ਇਕੱਠੇ ਹੋਏ ਪਏ ਨੇ, ਤਾਂ ਲੋਕਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ। ਲੇਕਿਨ ਹੁਣ ਕੀ ਕੁਝ ਬਿਆਨ ਮੌਕੇ ਤੋਂ ਸਾਹਮਣੇ ਆਏ ਨੇ, ਕੀ ਕੁਝ ਕਹਿਣਾ ਇਹਨਾਂ ਪਿੰਡਾਂ ਦੇ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਸਾਬਕਾ ਸਰਪੰਚ ਬੋਲ ਰਿਹਾ। ਸਾਡੇ ਪਿੰਡ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜੋ ਪਾਣੀ ਹਫ਼ਤਾ 10 ਦਿਨ ਪਹਿਲਾਂ ਆਇਆ ਸੀ, ਉਸ ਨਾਲੋਂ ਵੀ ਅੱਜ ਪਾਣੀ ਦੀ ਜਿਹੜੀ ਮਿਕਦਾਰ ਆ ਬਹੁਤ ਜ਼ਿਆਦਾ ਹੈ। ਔਰ ਪ੍ਰਸ਼ਾਸਨ ਨੇ ਵੀ ਸਾਨੂੰ ਮੈਸੇਜ ਦਿੱਤਾ ਆ ਕਿ ਪਿੰਡ ਦੇ ਵਿੱਚ ਅਲਰਟ ਕਰ ਦੇਣਾ ਚਾਹੀਦਾ ਆ, ਜਿਸ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਔਰ ਸਾਡੀਆਂ ਇਸ ਪਾਣੀ ਦੇ ਨਾਲ ਸਾਡੀ ਜਿਹੜੀ ਇਹ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਔਰ ਕਾਫੀ ਜਿਹੜੀ ਫਸਲ ਆ ਬਰਬਾਦ ਹੋ ਚੁੱਕੀ ਹੈ। ਬਾਕੀ ਅਸੀਂ ਸਾਰੇ ਆਪਣੇ ਅਨਾਉਂਸਮੈਂਟ ਵਗੈਰਾ ਕਰਵਾ ਦਿੱਤੀ ਹੈ ਕਿ ਜਿਹੜਾ ਦਰਿਆ ਤੋਂ ਕੋਈ ਵੀ ਜਿਹੜਾ ਆਪਣਾ ਦੂਰ ਰਹਿਣ ਦੀ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ। ਔਰ ਇਹੀ ਹੈ ਜੀ, ਪਾਣੀ ਦਾ ਦੇਖੋ, ਪਾਣੀ ਦਾ ਬਹੁਤ ਜ਼ਿਆਦਾ ਪੱਧਰ ਅੱਜ ਜਿਹੜਾ ਵੱਧ ਚੁੱਕਿਆ ਹੈ। ਮੈਂ ਸਾਬਕਾ ਸਰਪੰਚ ਬੋਲ ਰਿਹਾ। ਸਾਡੇ ਪਿੰਡ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜੋ ਪਾਣੀ ਹਫ਼ਤਾ 10 ਦਿਨ ਪਹਿਲਾਂ ਆਇਆ ਸੀ, ਉਸ ਨਾਲੋਂ ਵੀ ਅੱਜ ਪਾਣੀ ਦੀ ਜਿਹੜੀ ਮਿਕਦਾਰ ਆ ਬਹੁਤ ਜ਼ਿਆਦਾ ਹੈ।